ਦੀਦੀ ਨੇ ਬਥੇਰਾ ਸਮਝਾਇਆ ਮੈਨੂੰ, ਪਰ ਮੈਂ ਤੇ ਇਹ ਚਾਹੁੰਦੀ ਆ ਵੀ ਉਹ ਆਪਣੇ ਘਰ ਠੀਕ ਠਾਕ ਰਹਿਣ। ਭਾਜੀ ਫਿਰ ਤੋਂ ਕੱਟਿਓ ਮਾੜਾ।
ਪਿਓ ਨੂੰ ਦੱਸਾਂ ਕਿ ਨਾ ਦੱਸਾਂ? ਜੇ ਉਹਨੂੰ ਦੱਸਾਂ ਨਾ, ਉੱਤੋਂ ਤੇ ਵਿਆਹ ਰੱਖਿਆ ਵਾ, ਉਹਨੇ ਫਿਕਰ ਕਰਨਾ ਵਾ ਵੀ ਕੀ ਬਣ ਗਿਆ ਵਾ ਇਹ।
ਨਹੀਂ ਨਹੀਂ ਮੰਮੀ ਜੀ, ਤੁਸੀਂ ਉਹਨਾਂ ਨੂੰ ਪੁੱਛਣ ਵਾਲੇ ਤੇ ਬਣੋਗੇ, ਉਹ ਨਾ ਹੋਏ ਮੁੜ ਕੇ ਵੇਲਾ ਹੱਥੋਂ ਲੰਘ ਜੇ।
ਆਂਦਾ ਕਰ ਲੋ ਥੱਲੇ। ਵੇਖ ਪੁੱਤ, ਤੂੰ ਵੀ ਮੇਰੇ ਤੋਂ ਪਰਦਾ ਰੱਖਿਆ ਤੇ ਸੰਦੀਪ ਨੇ ਵੀ ਰੱਖਿਆ। ਇਹ ਤੇ ਨਾ ਮੈਂ ਆਪਣੇ ਕੰਨੀ ਸੁਣ ਲਿਆ।
1।
ਇੱਥੋਂ ਹੀ ਕਹਿੰਦੇ ਆ ਨਾ, ਜਿਹੜੇ ਸਾਕ ਤੇ ਸੌਦੇ ਹੁੰਦੇ ਆ ਨਾ, ਇਹ ਕਰਮਾਂ ਨਾਲ ਮਿਲਦੇ ਆ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਨਾ ਫਿਕਰ ਕਰਿਓ। ਤੇ ਬਾਕੀ ਤੁਹਾਡੇ ਤੋਂ ਪਰਦਾ ਕਿਉਂ ਮੈਂ ਰੱਖਣਾ ਸੀ? ਮੈਨੂੰ ਤੇ
1।
ਤੁਹਾਡੇ ਤੋਂ ਹੀ? ਮੇਰੇ ਤੋਂ? ਅੱਛਾ।
ਹਾਂ।
ਬਾਕੀ ਮੰਮੀ ਜੀ, ਮੈਂ ਤੁਹਾਡੇ ਤੋਂ ਪਰਦਾ ਕਿਉਂ ਰੱਖਣਾ ਸੀ? ਮੈਨੂੰ ਤੇ ਇਹੀ ਤਾਂ ਕਰਕੇ ਤੇ ਆਪਣਾ ਮਨ ਖਰਾਬ ਕਰਦੇ ਰਹਿੰਦੇ ਜੇ। ਤੁਹਾਡੇ ਵੱਲ ਹੀ ਦੀਦੀ ਨੇ ਵੇਖਣਾ ਵਾ, ਤੁਸੀਂ ਹਿੰਮਤ ਛੱਡਦੀ ਤੇ ਦੀਦੀ ਤੁਹਾਡੇ ਵੱਲ ਕਿੱਦਾਂ ਵੇਖਣਗੇ? ਕਿੱਦਾਂ ਵੇਖ
1।
ਕੋਈ ਗੱਲ ਨਹੀਂ ਭਾਜੀ, ਜੇ ਸਾਨੂੰ ਥੋੜਾ ਬਹੁਤਾ ਝੂਠ ਬੋਲ ਕੇ, ਨਹੀਂ ਯਾਰ।
1।
ਕੋਈ ਗੱਲ ਨਹੀਂ ਭਾਜੀ, ਜੇ ਸਾਡੇ ਝੂਠ ਬੋਲਣ ਨਾਲ ਫੇਰ ਉਦਾਂ ਹੀ ਗੱਲ ਹੋ।
1।
ਕੋਈ ਗੱਲ ਨਹੀਂ ਭਾਜੀ, ਜੇ ਸਾਡੇ ਝੂਠ ਬੋਲਣ ਨਾਲ ਲਵਲੀ ਦੀ ਖਲਾਸੀ ਹੋ ਜਾਏਗੀ, ਬੋਲਦਿਆਂ ਕੀ ਹੁੰਦਾ? ਕੋਈ ਗੱਲ ਨਹੀਂ, ਤੁਸੀਂ ਸੱਦੋ ਲਵਲੀ ਨੂੰ, ਇਹ ਮੰਮੀ ਡੈਡੀ ਨੂੰ।
ਨਹੀਂ ਭਾਈ,
ਫੇਰ ਕਰ ਲਓ। 1।
ਕੋਈ ਗੱਲ ਨਹੀਂ ਭਾਜੀ, ਜੇ ਮੇਰੇ ਝੂਠ ਬੋਲਿਆਂ ਲਵਲੀ ਦੀ ਖਲਾਸੀ ਹੋ ਜਾਂਦੀ ਹੈ ਨਾ, ਤੇ ਕੋਈ ਗੱਲ ਨਹੀਂ, ਮੈਂ ਝੂਠ ਬੋਲ ਦਿਆਂਗਾ।
ਮੈਂ ਤਾਂ ਅੰਦਰ ਨਾ ਪਈ ਹਾਂ, ਦਵਾਈ ਖਾ ਕੇ ਠੀਕ ਜਿਹਾ ਨਹੀਂ ਥੋੜਾ ਸਰੀਰ।
ਅੱਛਾ।
ਤੇ ਕਹਿਣ ਡਈ ਸੀ ਜੋਤ ਵਾਜਾਂ ਮਾਰਨ ਡਈ ਹੈ।
ਉਹ ਜੋਤ
ਤੇ ਉੱਧਰ ਜਾਣਾ ਆ। ਅੱਛਾ। ਹਾਂ।
ਉਹ ਨਾ ਵੀ ਦੱਸੋ ਕਿੱਦਾਂ ਹੋਣੀ ਚਾਹੀਦੀ ਆ?
ਨਹੀਂ, ਵਧੀਆ ਗੱਲ ਆ।
ਹਾਂਜੀ।
ਤੇ ਕਿਹੜੇ ਪਿੰਡ?
ਮੈਂ ਕਿਹਾ ਤੁਸੀਂ ਸਿਆਣੇ ਜੇ, ਫਿਰ ਵੀ ਸਲਾਹ ਕਰਨੀ ਚਾਹੀਦੀ ਆਪਣੇ ਪਰਿਵਾਰ ਨਾਲ।
2 1।
ਚਲੋ ਵਧੀਆ ਗੱਲ ਆ।
ਮੈਂ ਵਿੱਚ ਥੋੜਾ।
2 1।
ਮੈਂ ਕਹਿੰਦਾ ਜੇ ਕੰਮ ਕਾਰ ਚੰਗਾ ਵਾ ਨਾ, ਤੇ ਕਰ ਲੈਣਾ ਚਾਹੀਦਾ ਵਾ।
ਕੁਛ ਨਹੀਂ ਚਾਹੀਦਾ, ਮਹਾਰਾਜ ਦਾ ਦਿੱਤਾ ਨਾ ਸਭ ਕੁਝ ਸਾਡੇ ਘਰ ਹੈਗਾ ਵਾ। ਸਾਨੂੰ ਕੁੜੀ ਚੰਗੀ ਚਾਹੀਦੀ ਆ।
ਇਹ ਗੱਲਾਂ ਤੋਂ ਛੱਡ ਦੇ ਪਹਿਲਾਂ ਸਾਰੇ ਨਹੀਂ ਆ ਵੀ ਵੱਡਿਆਂ ਨਾਲ ਮੱਥਾ ਲਾ ਕੇ ਨਾ ਤੇ ਫਿਰ ਵੱਡੇ ਕੰਮ ਕਰਨੇ ਪੈਂਦੇ ਆ, ਉਹ ਵੀ ਸੋਚ ਲੈਣਾ ਸੀ।
ਕੱਟ ਲਓ।
ਨਾਲ ਜੋਤ ਰਹੂਗੀ, ਕੋਈ ਗੱਲਬਾਤ ਹੋਣ ਦਾ ਤਾਂ ਚਾਂਸ ਨਹੀਂ ਹੈ। ਕੰਮ ਵਾਲੀਆਂ ਲੱਗੀਆਂ ਨੇ, ਕੰਮ ਕਰਕੇ ਚਲ ਜਾਂਦੀਆਂ ਨੇ, ਬਸ ਰੋਟੀ ਪਾਣੀ ਪਕਾਉਣਾ ਤੇ ਉਹਨੇ ਚਲ ਜਾ।
2 1।
ਨਾਲੇ ਕੁੜੀ ਨੇ ਆਪਣਾ ਕੰਮ ਕਰ
2 1।
ਰੋਟੀ ਪਾਣੀ ਦਾ ਹੀ ਕੰਮ ਹੈ ਬਸ, ਰੋਟੀ ਪਾਣੀ ਬਣਾ ਕੇ ਕੁੜੀ ਸਾਰਾ ਦਿਨ ਵਿਹਲੀ ਹੈ। ਨਾਲੇ ਆਪਾਂ ਵਿੱਚ ਆ, ਫਿਰ ਤੁਹਾਨੂੰ ਫਿਕਰ।
ਚਲੋ ਚੰਗੀ ਗੱਲ ਆ।
ਹੂੰ।
ਹੁਣ ਉਹ ਕਿਹੜੀ ਗੱਲ ਤੋਂ ਤੰਗ ਕਰਦਾ ਵਾ? ਰਹੀ ਘਰ ਦੀ ਗੱਲ, ਘਰ ਵੀ ਬਣ ਹੀ ਜਾਣਾ ਵਾ।
ਹਾਂਜੀ।
ਸਾਨੂੰ ਜ਼ਿਆਦਾ ਫਿਕਰ ਤੇ ਕੁੜੀਆਂ ਦੇ ਵਿਆਹ ਦਾ ਹੀ ਵੀ ਚੱਲ ਸੰਦੀਪ ਵਿਆਹੀ ਗਈ, ਪਰ ਵੀਰ ਨੇ ਤਾਂ ਕੋਈ ਗੱਲ ਹੀ ਨਹੀਂ ਮੇਰੇ ਨਾਲ ਕੀਤੀ।
ਹਾਂਜੀ। ਕਰਨੀ ਕੀ ਸੰਦੀਪ, ਮੈਂ ਕਹਿਣ ਚੱਲ ਵਿਆਹ ਵੇਖ ਲੈ, ਜੋਤ ਦਾ ਵਿਆਹ ਕਰਾ ਕੇ ਫਿਰ ਉਹਨੂੰ ਸਮਝਾਉਂਦੇ, ਬਹਿ ਕੇ ਉਹਨੂੰ ਸਮਝਾਵਾਂਗੇ ਗੱਲ। ਠੀਕ ਹੈ। ਤੁਸੀਂ ਫਿਕਰ ਨਾ ਕਰਿਓ, ਕੋਈ ਗੱਲ ਨਹੀਂ, ਸਮਝਾਉਂਦੇ ਹਾਂ।
ਠੀਕ ਆ।
ਮੇਰਾ ਸਿੰਘ
ਹੋਏ ਵਾ ਤੇ ਸੌਖੀ ਵਸੂ ਆਪਣੇ ਘਰ।
ਤੂੰ ਕਾਹਨੂੰ ਨਹੀਂ ਫਿਕਰ ਕਰ?
ਉਹ ਫਿਕਰ ਮੈਨੂੰ ਕਾਹਦਾ ਆ, ਮੈਂ ਤਾਂ ਉਹਦੀ ਗੱਲਾਂ ਸੁਣ ਕੇ ਆਈ ਆ।
ਹੂੰ।
ਉਹ ਉਸੇ ਕਰਕੇ
2 1।
ਜਿੱਦਾਂ ਦੀਆਂ ਉਹ ਗੱਲਾਂ ਕਰਨ ਡਈ ਸੀ, ਉਹ ਸੁਣ ਕੇ ਮੈਂ ਅੰਦਾਜ਼ਾ ਲਾਉਣ ਡਈ ਆ ਵੀ ਇਹਨਾਂ ਵਾਸਤੇ ਔਖਾ ਨਾ ਹੋ ਜਾਊਗਾ ਕੱਲ ਨੂੰ ਮਿਲਣਾ।
ਹੂੰ। ਉਹ ਨਹੀਂ, ਬੰਦੇ ਚੰਗੇ ਆ, ਇਹੋ ਜਿਹੇ ਨਹੀਂ ਕਿ ਲਾਲਚੀ ਨਹੀਂ ਗੇ।
ਇਹਦਾ ਮਤਲਬ ਤੁਸੀਂ ਵੇਖਿਆ।
ਲੈ ਹੈਂ?
2 1।
ਉਹ ਕਈ ਤੇ ਜਾਂਦੇ ਨਾ ਵੀ ਉਹਨਾਂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ। ਅਸੀਂ ਤੇ ਘੜੀ ਪਲ ਵਿਆਹ ਜਾਵਾਂਗੇ। ਚਾਹ ਬਣਾ ਕੇ ਲਿਆਵਾਂ ਘੁੱਟ?
ਲੈ ਆ, ਲੈ ਆ।
ਦੀਦੀ ਨੇ ਬਥੇਰਾ ਸਮਝਾਇਆ ਮੈਨੂੰ, ਪਰ ਮੈਂ ਤੇ ਇਹ ਚਾਹੁੰਦੀ ਆ ਵੀ ਉਹ ਆਪਣੇ ਘਰ ਠੀਕ ਠਾਕ ਰਹਿਣ। ਭਾਜੀ, ਫਿਰ ਤੋਂ ਕੱਟਿਓ ਮਾੜਾ।
ਪਿਓ ਨੂੰ ਦੱਸਾਂ ਕਿ ਨਾ ਦੱਸਾਂ? ਜੇ ਉਹਨੂੰ ਦੱਸਾਂ ਨਾ, ਉੱਤੋਂ ਤੇ ਵਿਆਹ ਰੱਖਿਆ ਵਾ, ਉਹਨੇ ਫਿਕਰ ਕਰਨਾ ਵਾ ਵੀ ਕੀ ਬਣ ਗਿਆ ਵਾ ਇਹ।
ਨਹੀਂ ਨਹੀਂ ਮੰਮੀ ਜੀ, ਤੁਸੀਂ ਉਹਨਾਂ ਨੂੰ ਪੁੱਛਣ ਵਾਲੇ ਤੇ ਬਣੋਗੇ, ਉਹ ਨਾ ਹੋਏ ਮੁੜ ਕੇ ਵੇਲਾ ਹੱਥੋਂ ਲੰਘ ਜੇ।
ਆਂਦਾ ਕਰ ਲੋ ਥੱਲੇ। ਵੇਖ ਪੁੱਤ, ਤੂੰ ਵੀ ਮੇਰੇ ਤੋਂ ਪਰਦਾ ਰੱਖਿਆ ਤੇ ਸੰਦੀਪ ਨੇ ਵੀ ਰੱਖਿਆ, ਇਹ ਤੇ ਨਾ ਮੈਂ ਆਪਣੇ ਕੰਨੀ ਸੁਣ ਲਿਆ।
1।
ਇੱਥੋਂ ਹੀ ਕਹਿੰਦੇ ਆ ਨਾ, ਜਿਹੜੇ ਸਾਕ ਤੇ ਸੌਦੇ ਹੁੰਦੇ ਆ ਨਾ, ਇਹ ਕਰਮਾਂ ਨਾਲ ਮਿਲਦੇ ਆ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਨਾ ਫਿਕਰ ਕਰਿਓ। ਤੇ ਬਾਕੀ ਤੁਹਾਡੇ ਤੋਂ ਪਰਦਾ ਕਿਉਂ ਮੈਂ ਰੱਖਣਾ ਸੀ, ਮੈਨੂੰ ਤੇ
1।
ਤੁਹਾਡੇ ਤੋਂ ਹੀ ਮੇਰੇ ਤੋਂ, ਅੱਛਾ।
ਹਾਂ।
ਬਾਕੀ ਮੰਮੀ ਜੀ, ਮੈਂ ਤੁਹਾਡੇ ਤੋਂ ਪਰਦਾ ਕਿਉਂ ਰੱਖਣਾ ਹੈ, ਮੈਨੂੰ ਤੇ ਇਹੀ ਤਾਂ ਕਰਕੇ ਤੇ ਆਪਣਾ ਮਨ ਖਰਾਬ ਕਰਦੇ ਰਹਿੰਦੇ ਜੇ। ਤੁਹਾਡੇ ਵੱਲ ਹੀ ਦੀਦੀ ਨੇ ਵੇਖਣਾ ਵਾ, ਤੁਸੀਂ ਹਿੰਮਤ ਛੱਡਦੀ ਤੇ ਦੀਦੀ ਤੁਹਾਡੇ ਵੱਲ ਕਿੱਦਾਂ ਵੇਖਣਗੇ? ਕਿੱਦਾਂ ਵੇਖ
ਜੋਤ।
1।
ਕੋਈ ਗੱਲ ਨਹੀਂ ਭਾਜੀ, ਜੇ ਸਾਨੂੰ ਥੋੜਾ ਬਹੁਤਾ ਝੂਠ ਬੋਲ ਕੇ, ਨਹੀਂ ਯਾਰ।
1।
ਕੋਈ ਗੱਲ ਨਹੀਂ ਭਾਜੀ, ਜੇ ਸਾਡੇ ਝੂਠ ਬੋਲਣ ਨਾਲ ਫੇਰ ਉਦਾਂ ਹੀ ਗੱਲ ਹੋ।
1।
ਕੋਈ ਗੱਲ ਨਹੀਂ ਭਾਜੀ, ਜੇ ਸਾਡੇ ਝੂਠ ਬੋਲਣ ਨਾਲ ਲਵਲੀ ਦੀ ਖਲਾਸੀ ਹੋ ਜਾਏਗੀ, ਬੋਲਦਿਆਂ ਕੀ ਹੁੰਦਾ? ਕੋਈ ਗੱਲ ਨਹੀਂ, ਤੁਸੀਂ ਸੱਦੋ ਲਵਲੀ ਨੂੰ, ਇਹ ਮੰਮੀ ਡੈਡੀ ਨੂੰ।
ਨਹੀਂ ਭਾਈ, ਗੱਲ
ਫੇਰ ਕਰ ਲਓ। 1।
ਕੋਈ ਗੱਲ ਨਹੀਂ ਭਾਜੀ, ਜੇ ਮੇਰੇ ਝੂਠ ਬੋਲਿਆ ਲਵਲੀ ਦੀ ਖਲਾਸੀ ਹੋ ਜਾਂਦੀ ਹੈ ਨਾ, ਤੇ ਕੋਈ ਗੱਲ ਨਹੀਂ, ਮੈਂ ਝੂਠ ਬੋਲ ਦਿਆਂਗਾ।
ਮੈਂ ਤਾਂ ਅੰਦਰ ਨਾ ਪਈ ਹਾਂ, ਦਵਾਈ ਖਾ ਕੇ ਠੀਕ ਜਿਹਾ ਨਹੀਂ ਥੋੜਾ ਸਰੀਰ।
ਅੱਛਾ।
ਤੇ ਕਹਿਣ ਡਈ ਸੀ ਜੋਤ ਵਾਜਾਂ ਮਾਰਨ ਡਈ ਹੈ।
ਉਹ ਜੋਤ ਗਈ
ਤੇ ਉੱਧਰ ਜਾਣਾ ਆ।
ਅੱਛਾ।
ਹਾਂ।
ਉਹ ਨਾ ਕਿ ਦੱਸੋ ਕਿੱਦਾਂ ਹੋਣੀ ਚਾਹੀਦੀ ਆ?
ਨਹੀਂ, ਵਧੀਆ ਗੱਲ ਆ।
ਹਾਂਜੀ।
ਤੇ ਕਿਹੜੇ ਪਿੰਡ?
ਮੈਂ ਕਿਹਾ ਤੁਸੀਂ ਸਿਆਣੇ ਜੇ, ਫਿਰ ਵੀ ਸਲਾਹ ਕਰਨੀ ਚਾਹੀਦੀ ਆਪਣੇ ਪਰਿਵਾਰ ਨਾਲ।
2 1।
ਚਲੋ, ਵਧੀਆ ਗੱਲ ਆ।
ਮੈਂ ਵਿੱਚ ਥੋੜਾ
2 1।
ਮੈਂ ਕਹਿੰਦਾ ਜੇ ਕੰਮ ਕਾਰ ਚੰਗਾ ਵਾ ਨਾ, ਤੇ ਕਰ ਲੈਣਾ ਚਾਹੀਦਾ ਵਾ।
ਕੁਛ ਨਹੀਂ ਚਾਹੀਦਾ, ਮਹਾਰਾਜ ਦਾ ਦਿੱਤਾ ਨਾ ਸਭ ਕੁਝ ਸਾਡੇ ਘਰ ਹੈਗਾ ਵਾ, ਸਾਨੂੰ ਕੁੜੀ ਚੰਗੀ ਚਾਹੀਦੀ ਆ।
ਇਹ ਗੱਲਾਂ ਤੋਂ ਛੱਡ ਦੇ ਪਹਿਲਾਂ ਸਾਰੇ ਨਹੀਂ ਆ ਵੀ ਵੱਡਿਆਂ ਨਾਲ ਮੱਥਾ ਲਾ ਕੇ ਨਾ ਤੇ ਫਿਰ ਵੱਡੇ ਕੰਮ ਕਰਨੇ ਪੈਂਦੇ ਆ, ਉਹ ਵੀ ਸੋਚ ਲੈਣਾ ਸੀ।
ਤੇ ਨਾਲ ਜੋਤ ਰਹੂਗੀ, ਕੋਈ ਗੱਲਬਾਤ ਹੋਣ ਦਾ ਤਾਂ ਚਾਂਸ ਨਹੀਂ ਹੈ। ਕੰਮ ਵਾਲੀਆਂ ਲੱਗੀਆਂ ਨੇ, ਕੰਮ ਕਰਕੇ ਚਲ ਜਾਂਦੀਆਂ ਨੇ, ਬਸ ਰੋਟੀ ਪਾਣੀ ਪਕਾਉਣਾ ਤੇ ਉਹਨੇ ਚਲ ਜਾ।
2 1।
ਨਾਲੇ ਕੁੜੀ ਨੇ ਆਪਣਾ ਕੰਮ ਕਰ
2 1।
ਰੋਟੀ ਪਾਣੀ ਦਾ ਹੀ ਕੰਮ ਹੈ ਬਸ, ਰੋਟੀ ਪਾਣੀ ਬਣਾ ਕੇ ਕੁੜੀ ਸਾਰਾ ਦਿਨ ਵਿਹਲੀ ਹੈ, ਨਾਲੇ ਆਪਾਂ ਵਿੱਚ ਆ, ਫਿਰ ਤੁਹਾਨੂੰ ਫਿਕਰ।
ਚਲੋ ਚੰਗੀ ਗੱਲ ਆ,
ਹੂੰ।
ਹੁਣ ਉਹ ਕਿਹੜੀ ਗੱਲ ਤੋਂ ਤੰਗ ਕਰਦਾ ਵਾ? ਰਹੀ ਘਰ ਦੀ ਗੱਲ, ਘਰ ਵੀ ਬਣ ਹੀ ਜਾਣਾ ਵਾ।
ਹਾਂਜੀ।
ਸਾਨੂੰ ਜ਼ਿਆਦਾ ਫਿਕਰ ਤੇ ਕੁੜੀਆਂ ਦੇ ਵਿਆਹ ਦਾ ਹੀ ਵੀ ਚੱਲ ਸੰਦੀਪ ਵਿਆਹੀ ਗਈ, ਪਰ ਵੀਰ ਨੇ ਤਾਂ ਕੋਈ ਗੱਲ ਹੀ ਨਹੀਂ ਮੇਰੇ ਨਾਲ ਕੀਤੀ।
ਹਾਂਜੀ। ਕਰਨੇ ਕੀ ਸੰਦੀਪ, ਮੈਂ ਕਹਿਣ ਚੱਲ ਵਿਆਹ ਵੇਖ ਲੈ, ਜੋਤ ਦਾ ਵਿਆਹ ਕਰਾ ਕੇ ਫਿਰ ਉਹਨੂੰ ਸਮਝਾਉਣੇ, ਬਹਿ ਕੇ ਉਹਨੂੰ ਸਮਝਾਵਾਂਗੇ ਗੱਲ। ਠੀਕ ਹੈ। ਤੁਸੀਂ ਫਿਕਰ ਨਾ ਕਰਿਓ, ਕੋਈ ਗੱਲ ਨਹੀਂ, ਸਮਝਾਉਂਦੇ ਹਾਂ।
ਠੀਕ ਆ।
ਮੇਰਾ ਸੀਨ ਤੇ
ਹੋਏ ਵਾ ਤੇ ਸੌਖੀ ਵਸੂ ਆਪਣੇ ਘਰ, ਤੂੰ ਕਾਹਨੂੰ ਨਹੀਂ ਫਿਕਰ ਕਰ।
ਉਹ ਫਿਕਰ ਮੈਨੂੰ ਕਾਹਦਾ ਆ, ਮੈਂ ਤਾਂ ਉਹਦੀ ਗੱਲਾਂ ਸੁਣ ਕੇ ਆਈ ਆ।
ਹੂੰ।
ਉਹ ਉਸੇ ਕਰਕੇ
2 1।
ਜਿੱਦਾਂ ਦੀਆਂ ਗੱਲਾਂ ਕਰਨ ਡਈ ਸੀ, ਉਹ ਸੁਣ ਕੇ ਮੈਂ ਅੰਦਾਜ਼ਾ ਲਾਉਣ ਡਈ ਆ ਵੀ ਇਹਨਾਂ ਵਾਸਤੇ ਔਖਾ ਨਾ ਹੋ ਜਾਊਗਾ ਕੱਲ ਨੂੰ ਮਿਲਣਾ।
ਹੂੰ। ਉਹ ਨਹੀਂ, ਬੰਦੇ ਚੰਗੇ ਆ, ਇਹੋ ਜਿਹੇ ਨਹੀਂ ਕਿ ਲਾਲਚੀ ਨਹੀਂ ਗੇ।
ਇਹਦਾ ਮਤਲਬ ਤੁਸੀਂ ਵੇਖਿਆ।
ਲੈ ਹੈਂ?
2 1।
ਉਹ ਕਈ ਤੇ ਜਾਂਦੇ ਨਾ ਵੀ ਉਹਨਾਂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ। ਅਸੀਂ ਤੇ ਘੜੀ ਪਲ ਵਿਆਹ ਜਾਵਾਂਗੇ। ਚਾਹ ਬਣਾ ਕੇ ਲਿਆਵਾਂ ਘੁੱਟ?
ਲੈ ਆ, ਲੈ ਆ।
ਦੀਦੀ ਨੇ ਬਥੇਰਾ ਸਮਝਾਇਆ ਮੈਨੂੰ, ਪਰ ਮੈਂ ਤੇ ਇਹ ਚਾਹੁੰਦੀ ਆ ਵੀ ਉਹ ਆਪਣੇ ਘਰ ਠੀਕ ਠਾਕ ਰਹਿਣ। ਭਾਜੀ ਫਿਰ ਤੋਂ ਕੱਟੇ ਮਾਰ।
ਪਿਓ ਨੂੰ ਦੱਸਾਂ ਕਿ ਨਾ ਦੱਸਾਂ? ਜੇ ਉਹਨੂੰ ਦੱਸਾਂ ਨਾ, ਉੱਤੋਂ ਤੇ ਵਿਆਹ ਰੱਖਿਆ ਵਾ, ਉਹਨੇ ਫਿਕਰ ਕਰਨਾ ਵਾ ਵੀ ਕੀ ਬਣ ਗਿਆ ਵਾ ਇਹ।
ਨਹੀਂ ਨਹੀਂ ਮੰਮੀ ਜੀ, ਤੁਸੀਂ ਉਹਨਾਂ ਨੂੰ ਪੁੱਛਣ ਵਾਲੇ ਤੇ ਬਣੋਗੇ, ਉਹ ਨਾ ਹੋਏ ਮੁੜ ਕੇ ਵੇਲਾ ਹੱਥੋਂ ਲੰਘ ਜੇ।
ਆਂਦਾ ਕਰ ਲੋ ਥੱਲੇ। ਵੇਖ ਪੁੱਤ, ਤੂੰ ਵੀ ਮੇਰੇ।